ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਜੁਨੀ ਸੈਭੰ ਗੁਰ ਪ੍ਰਸਾਦ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਪਰਮ ਅਤੀ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿੰਨਾਂ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਕਿਰਪਾ ਹੋਈ ਉਸ ਮਾਲਕ ਦੀ ਜੋ ਸਾਹਿਬ ਦੇ ਚਰਨਾਂ 'ਚ ਜੁੜ ਮਿਲ ਬੈਠੇ। ਫਤਿਹ ਨਾਲ ਆਪਾਂ ਸਾਂਝ ਪਾ ਲਈ। ਦੋਨੇ ਹੱਥ ਜੋੜ ਕਰ ਪ੍ਰੇਮ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ, ਪਵਿੱਤਰ ਸ਼ਲੋਕਾਂ ਦੇ ਵਿੱਚੋਂ ਅੱਜ ਆਪਾਂ ਛਪੰਜਾ ਨੰਬਰ ਸ਼ਲੋਕ ਉਹ ਵਿਚਾਰਨ ਦਾ ਯਤਨ ਕਰਨਾ ਹੈ।
ਗੁਰੂ ਸਾਹਿਬ ਜੀ ਮਹਾਰਾਜ ਇਸ ਸ਼ਲੋਕ ਦੇ ਰਾਹੀਂ ਸਮਝਾ ਰਹੇ ਨੇ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਸਾਹਿਬ ਜੀ ਕਹਿੰਦੇ ਇਸ ਜਗਤ ਦੇ ਅੰਦਰ ਨਾਮ ਨਾਲ ਰਹਿੰਦਾ ਹੈ, ਗੁਰੂ ਨਾਲ ਰਹਿੰਦਾ ਹੈ, ਅਕਾਲ ਪੁਰਖ ਨਾਲ ਰਹਿੰਦਾ ਹੈ। ਜੋ ਥਿਰ ਹੈ ਇਸ ਜਗਤ ਦੇ ਅੰਦਰ, ਜੋ ਥਿਰ ਹੈ। ਕਹੋ ਨਾਨਕ ਇਹ ਜਗਤ ਮੈਂ, ਸਵਾਲ ਹੈ ਸਾਨੂੰ ਸਭਨਾਂ, ਕਿਨ ਜਪਿਓ ਗੁਰਮੰਤ। ਨਾਨਕ ਜੀ ਆਖਦੇ ਨੇ ਵੀ ਦੁਨੀਆ ਵਿੱਚ ਕਿਸ ਨੇ ਫਿਰ ਇਸ ਗੁਰੂ ਦੇ ਉਪਦੇਸ਼ ਨੂੰ ਵਸਾਇਆ ਜੀਵਨ 'ਚ, ਆਪਣੇ ਮਨ ਦੇ ਵਿੱਚ, ਜਿਹੜਾ ਸਹਾਈ ਬਣਦਾ ਹੈ। ਅਸਲ ਵਿੱਚ ਜਗਤ ਤਾਂ ਬਿਨਸਨਹਾਰ ਹੈ, ਬਿਨਸ ਜਾਣਾ ਹੈ। ਜਿੰਨਾ ਵੀ ਸੰਸਾਰ ਅਸੀਂ ਦੇਖਦੇ ਹਾਂ, ਜਗ ਰਚਨਾ ਸਭ ਝੂਠ ਹੈ, ਝੂਠ ਹੈ ਜੀ। ਜਿੰਨੀ ਵੀ ਰਚਨਾ ਰਚੀ ਹੈ, ਬਣਾਈ ਹੈ ਉਸ ਅਕਾਲ ਪੁਰਖ ਨੇ, ਉਹ ਸਭ ਝੂਠ ਹੈ। ਬਿਨਸਣਾ ਸਾਰਿਆਂ ਨੇ, ਖਤਮ ਸਭ ਨੇ ਹੋਣਾ। ਇੱਕ ਸਫ਼ਰ ਤਾਂ ਸਾਰਿਆਂ ਨੇ ਤੈਅ ਕਰਨਾ ਨਾ, ਮਾਫ ਕਰਿਓ, ਘਰ ਤੋਂ ਸ਼ਮਸ਼ਾਨ ਭੂਮੀ ਦਾ। ਹਰ ਕਿਸੇ ਨੇ ਉਹ ਸਫ਼ਰ ਤੈਅ ਕਰਨਾ ਹੈ। ਇਸ ਸਫ਼ਰ ਤੋਂ ਕੋਈ ਨਹੀਂ ਬਚ ਸਕਦਾ, ਹਰ ਕਿਸੇ ਨੇ ਤੈਅ ਕਰਨਾ। ਬੇਨਤੀ ਕਰ ਰਿਹਾ ਆਪ ਜੀ ਨੂੰ ਵੀ ਜਗਤ ਸੰਸਾਰ ਜਿਹੜਾ ਹੈ ਸਰਵਨਾਸ਼ ਹੋਣ ਵਾਲਾ ਹੈ, ਝੂਠ ਹੈ, ਬਿਨਸਨਹਾਰ ਹੈ। ਪਰ ਸਾਹਿਬ ਜੀ ਕਹਿੰਦੇ ਇਸ ਜਗਤ ਵਿੱਚ ਜੇ ਕੁਝ ਥਿਰ ਰਹਿਣ ਵਾਲਾ ਹੈ ਤੇ ਉਹ ਪਰਮਾਤਮਾ ਦਾ ਨਾਮ, ਉਹ ਗੁਰੂ ਦਾ ਉਪਦੇਸ਼ ਹੈ, ਜਿਹਨੇ ਥਿਰ ਰਹਿਣਾ, ਜਿਹਨੇ ਕਦੇ ਵੀ ਬਿਨਸਣਾ ਨਹੀਂ, ਖਤਮ ਨਹੀਂ ਹੋਣਾ। ਜਿਹੜਾ ਆਦ ਸੱਚ ਜੁਗਾਦ ਸੱਚ, ਜਿਹੜਾ ਸੱਚ ਹੈ ਜੁਗਾ ਜੁਗੰਤਰਾਂ ਤੱਕ। ਪਰ ਸਵਾਲ ਇਹ ਪੈਦਾ ਹੁੰਦਾ ਹੈ ਵੀ ਫਿਰ ਇਸ ਉਪਦੇਸ਼ ਨੂੰ ਕਮਾਇਆ ਕਿੰਨਾ ਕਿੰਨਾ ਨੇ, ਇਸ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਇਆ ਕਿੰਨਿਆਂ ਨੇ, ਆਪਣੇ ਜੀਵਨ 'ਚ ਪੱਕਾ ਕਿੰਨਾ ਨੇ ਕੀਤਾ। ਦੁਨਿਆਵੀ ਤੌਰ ਤੇ ਮਨੁੱਖ ਨੇ ਜੋ ਨਾਸ਼ ਹੋ ਜਾਣਾ ਉਹਨੂੰ ਤਾਂ ਬਹੁਤ ਇਕੱਠਾ ਕਰ ਲਿਆ, ਪਦਾਰਥਾਂ ਨੂੰ ਬਹੁਤ ਇਕੱਠਾ ਕਰ ਲਿਆ, ਪਰ ਜਿਹਨੇ ਨਿਭਣਾ ਹੈ ਉਹ ਕਿੰਨਾ ਕੁ ਇਕੱਠਾ ਕੀਤਾ ਸੀ, ਉਹ ਕਿੰਨਾ ਕੁ ਇਕੱਤਰ ਕੀਤਾ ਸੀ।
ਹੁਣ ਗੁਰੂ ਸਾਹਿਬ ਜੀ ਸਮਝਾ ਰਹੇ ਨੇ, ਜਗਤ ਸਾਰਾ ਹੀ ਬਿਨਸਨਹਾਰ ਹੈ, ਇਹਦੇ ਵਿੱਚ ਜੇ ਕੋਈ ਥਿਰ ਰਹਿਣ ਵਾਲਾ ਹੈ ਜੋ ਕਦੇ ਵੀ ਬਿਨਸ ਨਹੀਂ ਸਕਦਾ, ਉਹ ਪਰਮਾਤਮਾ ਦਾ ਨਾਮ ਹੈ, ਉਹ ਗੁਰੂ ਦੀ ਬਾਣੀ ਹੈ। ਤੇ ਸਾਹਿਬ ਜੀ ਕਹਿੰਦੇ ਫਿਰ ਇਸ ਗੱਲ ਨੂੰ ਵਿਚਾਰ ਕੇ ਚੱਲੀਏ ਵੀ ਇਸ ਨਾਮ ਦੀ ਕਮਾਈ ਕਿੰਨੀ ਕੁ ਕੀਤੀ ਹੈ। ਹੁਣ ਮਨੁੱਖ ਦਾ ਸੁਭਾਅ ਪਤਾ ਕੀ ਹੈ? ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਬੜੇ ਪਿਆਰੇ ਬਚਨ ਬਖਸ਼ਿਸ਼ ਕੀਤੇ। ਮਨੁੱਖ ਦਾ ਸੁਭਾਅ ਜਿਹੜਾ ਹੈ, ਸੰਗ ਸਹਾਈ ਸੋ ਆਵੇ ਨ ਚੀਤ। ਜਿਹੜਾ ਸਾਡਾ ਸੰਗੀ ਸਾਥੀ ਹੈ ਪੱਕਾ, ਜਿਹੜਾ ਸਾਡਾ ਸਹਾਈ ਬਣਦਾ, ਜਿਹੜਾ ਸਾਨੂੰ ਪਾਲ ਰਿਹਾ, ਜਿਹੜਾ ਹਰ ਵਕਤ ਸਾਡੇ ਨਾਲ ਹੈ, ਉਹਦਾ ਖਿਆਲ ਹੀ ਨਹੀਂ ਮਨੁੱਖ। ਚੀਤ ਦਾ ਭਾਵ ਚਿੱਤ 'ਚ ਹੀ ਕੋਈ ਖਿਆਲ ਨਹੀਂ। ਚਿੱਤ 'ਚ ਖਿਆਲ ਹੋਏਗਾ ਤੇ ਸਮਝੇਗਾ ਨਾ। ਸਾਹਿਬ ਜੀ ਕਹਿੰਦੇ ਜਿਹੜਾ ਹਰ ਵਕਤ ਇਹਦੇ ਨਾਲ ਹੈ, ਜਿਹੜਾ ਇਹਦਾ ਪੱਕਾ ਸਾਥੀ ਹੈ, ਸੰਗੀ ਹੈ, ਜਿਹਨੇ ਨਿਭਣਾ ਹੈ, ਜਿਹੜਾ ਇਹਦੇ ਸਹਾਈ ਬਣਦਾ ਹੈ, ਜਿਹੜਾ ਇਹਦੀ ਹਰ ਵਕਤ ਸਹਾਇਤਾ ਕਰਦਾ, ਇਹਨੂੰ ਪਾਲ ਰਿਹਾ, ਰਿਜ਼ਕ ਦੇ ਰਿਹਾ, ਸਭ ਇਹਦੀ ਲੋੜ ਪੂਰੀ ਕਰ ਰਿਹਾ, ਸਭ ਕਹਿੰਦੇ ਉਹ ਚਿੱਤ ਵਿੱਚ ਹੀ ਨਹੀਂ ਹੈ, ਉਹਦਾ ਖਿਆਲ ਹੀ ਨਹੀਂ ਹੈ। ਸੰਗ ਸਹਾਈ ਸੋ ਆਵੇ ਨ ਚੀਤ, ਜੋ ਬੈਰਾਈ ਤਾਂ ਸਿਉ ਪ੍ਰੀਤ। ਹੁਣ ਜਿਹੜੇ ਇਹਨੂੰ ਬੁਰਾ ਬਣਾ ਰਹੇ ਨੇ, ਇਹਨੂੰ ਅੰਦਰੋਂ ਗੰਦਾ ਕਰ ਰਹੇ ਨੇ, ਮੈਲਾ ਕਰ ਰਹੇ ਨੇ, ਉਹਦੇ ਨਾਲ ਪ੍ਰੀਤ ਪਾ ਕੇ ਬੈਠਾ ਹੋਇਆ, ਪ੍ਰੇਮ ਪਾ ਕੇ ਬੈਠਾ ਹੋਇਆ। ਕਾਮ ਇਹਨੂੰ ਗੰਦਾ ਕਰਦਾ ਹੈ, ਕ੍ਰੋਧ ਇਹਨੂੰ ਗੰਦਾ ਕਰਦਾ ਹੈ, ਲੋਭ ਇਹਨੂੰ ਗੰਦਾ ਕਰਦਾ ਹੈ, ਹੰਕਾਰ ਇਸ ਨੂੰ ਗੰਦਾ ਕਰਦਾ ਹੈ। ਸਭ ਕਹਿੰਦੇ ਇਹਦੇ ਨਾਲ ਪ੍ਰੀਤ ਹੈ। ਹੁਣ ਕਾਮ ਮਨੁੱਖ ਨੂੰ ਨਹੀਂ ਚੰਗਾ ਲੱਗਦਾ, ਲੱਗਦਾ ਹੈ। ਕ੍ਰੋਧ ਵੀ, ਹੰਕਾਰ ਵੀ ਚੰਗਾ ਲੱਗਦਾ। ਹੁਣ ਸਾਹਿਬ ਜੀ ਕਹਿੰਦੇ ਜੋ ਤੈਨੂੰ ਅੰਦਰੋਂ ਮੈਲਾ ਕਰ ਰਹੇ ਨੇ, ਮਾੜਾ ਕਰ ਰਹੇ ਨੇ, ਤੇਰੇ ਜੀਵਨ ਨੂੰ, ਤੇਰੇ ਮਨ ਨੂੰ, ਤੇਰੀ ਸੁਰਤ ਨੂੰ, ਸਾਹਿਬ ਕਹਿੰਦੇ ਨਾ ਤੂੰ ਪ੍ਰੀਤ ਪਾ ਕੇ ਬੈਠਾ, ਉਹਨਾਂ ਨੂੰ ਤੂੰ ਬਾਹਰ ਕੱਢਣਾ ਨਹੀਂ ਚਾਹੁੰਦਾ, ਉਹਨਾਂ ਨੂੰ ਛੱਡਣਾ ਨਹੀਂ ਚਾਹੁੰਦਾ। ਤੇ ਜੋ ਇਹਦੇ ਜੀਵਨ ਨੂੰ ਸਵਾਰੇਗਾ, ਜੋ ਇਹਦੇ ਜੀਵਨ ਨੂੰ ਨਿਖਾਰੇਗਾ, ਸਾਹਿਬ ਕਹਿੰਦੇ ਉਹਦੇ ਨਾਲ ਜੁੜਨਾ ਨਹੀਂ ਚਾਹੁੰਦਾ, ਉਹਨੂੰ ਰੱਖਣਾ ਨਹੀਂ ਚਾਹੁੰਦਾ ਅੰਦਰ, ਨਾਮ ਨੂੰ, ਬੰਦਗੀ ਨੂੰ, ਉਹਦੇ ਲਈ ਸਮਾਂ ਨਹੀਂ।
ਸੰਗ ਸਹਾਇ ਸੋ ਆਵੈ ਨ ਚੇਤ, ਜੋ ਬੈਰਾਈ ਤਾਸਿਓ ਪ੍ਰੀਤ, ਬਲੂਆ ਕੇ ਗ੍ਰਹਿ ਭੀਤਰ ਬਸੈ। ਰੇਤ ਦੀ ਕੰਧ ਜਿਵੇਂ ਬਣਾ ਦਈਏ, ਰੇਤ ਥੋੜਾ ਥੋੜਾ ਭੁਰਦਾ ਜਾਂਦਾ ਹੁੰਦਾ ਹੈ, ਭੁਰਦਾ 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 ਇੱਕ ਦਿਨ ਉਹ ਡਿੱਗ ਜਾਂਦਾ ਹੈ। ਸਾਹਿਬ ਜੀ ਕਹਿੰਦੇ ਇਹ ਤੇਰਾ ਜੀਵਨ ਜਿਹੜਾ, ਜਿਹੜੀ ਉਮਰ ਜਿਹੜੀ ਹੈ ਉਹ ਇਸੇ ਤਰ੍ਹਾਂ ਹੀ ਹੈ, ਲੰਘਦੀ ਜਾ ਰਹੀ ਹੈ। ਤੂੰ ਵੀ ਇੱਕ ਰੇਤੇ ਦੇ ਘਰ ਦੇ ਵਿੱਚ ਵਾਸਾ ਕੀਤਾ ਹੋਇਆ ਹੈ। ਰੇਤ ਦਾ ਘਰ ਹੋਵੇ, ਭੁਰਦਾ ਭੁਰਦਾ ਡਿੱਗ ਜਾਂਦਾ ਹੈ। ਇਹ ਸਰੀਰ ਵੀ ਰੇਤੇ ਵਾਂਗੂ ਜਿਵੇਂ ਜਿਵੇਂ ਉਮਰ ਲੰਘਦੀ ਜਾ ਰਹੀ ਹੈ, ਇਹ ਡਿੱਗਦਾ ਜਾ ਰਿਹਾ ਹੈ। ਪਰ ਇਹਨੂੰ ਖਿਆਲ 'ਚ ਕਿਉਂ ਨਹੀਂ ਹੈ ਇਹ ਗੱਲ ਵੀ ਇਹਦੀ ਛਿਨ ਛਿਨ ਮਾਤਰ ਉਮਰ ਲੰਘਦੀ ਜਾ ਰਹੀ ਹੈ, ਇਹ ਖਿਆਲ ਕਿਉਂ ਨਹੀਂ ਹੈ? ਬਲੂਆ ਕੇ ਗ੍ਰਹਿ ਭੀਤਰ ਬਸੈ, ਆਨੰਦ ਕੇਲ ਮਾਇਆ ਰੰਗ ਰਚੈ। ਪਰ ਮਾਇਆ ਦੇ ਵਿੱਚ ਰੰਗਿਆ ਬੈਠਾ ਹੈ। ਉਮਰ ਕਿੰਨੀ ਲੰਘ ਗਈ ਨਾਮ ਤੋਂ ਬਗੈਰ, ਬੰਦਗੀ ਤੋਂ ਬਗੈਰ, ਜਪਜੀ ਸਾਹਿਬ ਤੋਂ ਬਗੈਰ ਕਿੰਨੀ ਉਮਰ ਲੰਘ ਗਈ, ਪਰ ਖਿਆਲ ਕਿਉਂ ਨਹੀਂ? ਮਾਇਆ ਦੇ ਵਿੱਚ ਰਚਿਆ ਬੈਠਾ, ਉਹਦਾ ਖਿਆਲ ਹੀ ਨਹੀਂ ਹੈ। ਸਾਹਿਬ ਜੀ ਕਹਿੰਦੇ ਬਲੂਆ ਕੇ ਗ੍ਰਹਿ ਭੀਤਰ ਬਸੈ, ਆਨੰਦ ਕੇਲ ਮਾਇਆ ਰੰਗ ਰਚੈ, ਦ੍ਰਿੜ ਕਰ ਮਾਨੈ ਮਨੈ ਪ੍ਰਤੀਤ, ਕਾਲ ਨਾ ਆਵੈ ਮੂੜੇ ਚੀਤ। ਦ੍ਰਿੜ ਕਰ ਮਾਨੈ ਮਨੈ ਪ੍ਰਤੀਤ, ਇਹ ਗੱਲ ਪੱਕੀ ਕਰੀ ਬੈਠਾ ਹੈ ਕਿ ਮੈਂ ਜਾਣਾ ਹੀ ਨਹੀਂ ਹੈ। ਤੂੰ ਆਪਣੇ ਆਪ ਨੂੰ ਅਮਰ ਸਮਝੀ ਬੈਠਾ ਕਿ ਸੰਸਾਰ ਤੋਂ, ਜਗਤ ਤੋਂ ਮੈਂ ਜਾਣਾ ਨਹੀਂ। ਗੁਰੂ ਸਾਹਿਬ ਜੀ ਨੇ ਪਹਿਲਾਂ ਆਖ ਦਿੱਤਾ, ਭਾਈ ਨਾਮ ਤੋਂ ਬਗੈਰ ਕੋਈ ਵੀ ਥਿਰ ਨਹੀਂ ਹੈ ਇੱਥੇ, ਬੰਦਗੀ ਤੋਂ ਬਗੈਰ ਕੋਈ ਥਿਰ ਨਹੀਂ। ਆਪਣੇ ਆਪਣੇ ਸਮੇਂ ਅਨੁਸਾਰ ਹਰ ਕੋਈ ਜਾਏਗਾ। ਪਰ ਦ੍ਰਿੜ ਕਰ ਮਾਨੈ ਮਨੈ ਪ੍ਰਤੀਤ, ਕਾਲ ਨਾ ਆਵੈ ਮੂੜੇ ਚੀਤ। ਮੂਰਖ ਕਿਹਾ। ਕਾਲ ਦਾ ਭਾਵ ਚਿੱਤ ਵਿੱਚ ਕਾਲ ਯਾਦ ਨਹੀਂ, ਭਾਵ ਮੌਤ ਯਾਦ ਹੀ ਨਹੀਂ ਹੈ ਇਹਨੂੰ, ਕਿਉਂਕਿ ਮਾਇਆ ਦੇ ਵਿੱਚ ਰਚਿਆ ਹੋਇਆ। ਮਾਇਆ ਮਾਇਆ ਦੇ ਵਿੱਚ ਜਦੋਂ ਮਨੁੱਖ ਖੁੱਭਦਾ ਹੈ ਨਾ, ਭੁੱਲ ਜਾਂਦਾ ਵੀ ਸ਼ਾਇਦ ਮੈਂ ਸੰਸਾਰ ਤੋਂ ਜਾਣਾ ਵੀ ਹੈ। ਜਦੋਂ ਮਾਇਆ 'ਚ ਡਿੱਗਦਾ ਮਨੁੱਖ, ਉਦੋਂ ਵਿਸਰ ਜਾਂਦਾ ਇਹਨੂੰ ਕਿ ਮੈਂ ਇਸ ਜਗਤ ਤੋਂ ਕੂਚ ਵੀ ਕਰਨਾ ਹੈ, ਇਸ ਸੰਸਾਰ ਤੋਂ ਵੀ ਜਾਣਾ ਹੈ। ਮੈਂ ਬੇਨਤੀ ਕੀਤੀ ਆਪ ਜੀ ਨੂੰ ਵੀ ਮਾਇਆ ਇਹਨੂੰ ਭਰਮ ਭੁਲੇਖੇ 'ਚ ਰੱਖਦੀ ਹੈ। ਮਾਇਆ ਦਾ ਤਾਂ ਕੰਮ ਹੀ ਇਹੀ ਹੈ ਜੀ। ਮਾਇਆ ਨੇ ਮਨੁੱਖ ਨੂੰ ਭਰਮ ਭੁਲੇਖਿਆਂ ਵਿੱਚ ਹੀ ਰੱਖਣਾ ਹੈ।
ਆ ਵੀ ਤੇਰਾ, ਆ ਵੀ ਤੇਰਾ, ਉਹ ਵੀ ਤੇਰਾ। ਇਹ ਮਾਇਆ ਦੇ ਤੇ ਭੁਲੇਖੇ ਨੇ ਜੋ ਪਾ ਰਹੀ ਹੈ, ਤੇ ਮਨੁੱਖ ਉਹਨੂੰ ਸੱਚ ਸਮਝ ਲੈਂਦਾ ਹੈ। ਮਾਇਆ ਵੱਲੋਂ ਪਾਏ ਗਏ ਭਰਮ ਤੇ ਭੁਲੇਖਿਆਂ ਨੂੰ ਮਨੁੱਖ ਸੱਚ ਸਮਝ ਲੈਂਦਾ ਹੈ, ਤੇ ਜਦੋਂ ਇਸ ਚੀਜ਼ ਨੂੰ ਸੱਚ ਸਮਝਦਾ, ਜਿਹੜਾ ਅਸਲ ਵਿੱਚ ਸੱਚ ਹੈ ਉਹਨੂੰ ਭੁੱਲ ਜਾਂਦਾ ਹੈ। ਸੰਗ ਸਹਾਈ ਸੋ ਆਵੇ ਨ ਚੀਤ। ਜੋ ਅਸਲ ਵਿੱਚ ਸੱਚ ਹੈ, ਜਿਹਨੇ ਨਿਭਣਾ ਉਹਨੂੰ ਭੁੱਲ ਜਾਂਦਾ ਹੈ। ਜੋ ਸੱਚ ਨਹੀਂ ਹੈ ਉਹਨੂੰ ਸੱਚ ਸਮਝੀ ਬੈਠਾ। ਕਿਉਂ ਸਮਝੀ ਬੈਠਾ? ਮਾਇਆ ਕਰਕੇ। ਮੈਂ ਛੋਟੀ ਜਿਹੀ ਬੇਨਤੀ ਕਰ ਦਿੰਦਾ, ਸਮਝਿਓ। ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਭਾਈ ਮਰਦਾਨਾ ਜੀ ਨੂੰ ਟਕੇ ਦਿੰਦੇ ਨਾ ਵੀ ਇੱਕ ਟਕੇ ਦਾ ਸੱਚ ਤੇ ਇੱਕ ਟਕੇ ਦਾ ਝੂਠ ਲਿਆਓ, ਤੇ ਕਈਆਂ ਨੇ ਮਜ਼ਾਕ ਵੀ ਉਡਾਇਆ ਵੀ ਇਹ ਕੈਸਾ ਸੌਦਾ ਹੈ। ਗੱਲ ਤਾਂ ਸਮਝਣ ਵਾਲੀ ਹੈ। ਹੁਣ ਜਿਨ੍ਹਾਂ ਨੂੰ ਚਿੱਤ ਵਿੱਚ ਸੀ ਕਾਲ ਨਾ ਆਵੇ ਮੂੜੇ ਚੀਤ, ਜਿਨ੍ਹਾਂ ਨੂੰ ਨਹੀਂ ਚਿੱਤ ਸੀ ਉਹਨਾਂ ਨੇ ਮਜ਼ਾਕ ਕੀਤਾ ਵੀ ਇਹ ਕਿਹੜੀ ਗੱਲ ਹੈ, ਇਹ ਕਿਹੜਾ ਸੌਦਾ ਹੋਇਆ। ਤੇ ਜਿਨ੍ਹਾਂ ਨੂੰ ਯਾਦ ਸੀ ਵੀ ਅਸੀਂ ਸੰਸਾਰ ਤੋਂ ਜਾਣਾ ਹੈ, ਉਹਨੇ ਲਿਖ ਕੇ ਦਿੱਤਾ ਭਾਈ ਮੂਲਾ ਜੀ। ਥੋੜਾ ਜਿਹਾ ਸਮਝਿਓ, ਆਪਾਂ ਗੱਲ ਕਰ ਰਹੇ ਹਾਂ ਜਦੋਂ ਮਾਇਆ 'ਚ ਖੁੱਭਦਾ ਮਨੁੱਖ, ਮਾਇਆ ਵਿੱਚ ਡਿੱਗਦਾ ਮਨੁੱਖ, ਫਿਰ ਭੁੱਲ ਜਾਂਦਾ ਸੱਚ ਨੂੰ, ਨਾਮ ਨੂੰ ਭੁੱਲ ਜਾਂਦਾ। ਉਹਨੂੰ ਲੱਗਦਾ ਵੀ ਇਹ ਸੰਸਾਰ ਹੀ, ਇਹ ਪਦਾਰਥ ਹੀ ਸੱਚ ਹੈ, ਇੱਥੋਂ ਸਮਝ ਆ ਜਾਏਗੀ ਸਾਨੂੰ। ਹੁਣ ਭਾਈ ਮੂਲਾ ਜੀ ਨੇ ਲਿਖ ਕੇ ਦੇ ਦਿੱਤੀ ਇਹ ਗੱਲ ਵੀ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਉਹ ਲੈ ਕੇ ਪਹੁੰਚ ਗਏ। ਗੁਰੂ ਸਾਹਿਬ ਜੀ ਬਹੁਤ ਖੁਸ਼ ਹੋਏ ਵੀ ਤੈਨੂੰ ਤਾਂ ਯਾਦ ਹੈ। ਸੰਸਾਰ ਦੇ ਲੋਕ ਮਰਨਾ ਭੁੱਲ ਜਾਂਦੇ, ਜਿਉਣਾ ਨਹੀਂ ਭੁੱਲਦੇ, ਪਰ ਤੈਨੂੰ ਤਾਂ ਸਮਝ ਹੈ ਨਾ ਸੰਸਾਰ 'ਚ ਰਹਿੰਦਿਆਂ ਹੋਇਆਂ ਵੀ ਇਹ ਜਿਉਣਾ ਝੂਠ ਹੈ। ਗੁਰੂ ਸਾਹਿਬ ਜੀ ਬੜੇ ਖੁਸ਼ ਹੋਏ ਵੀ ਭਾਈ ਮੂਲਾ ਜੀ ਤੁਹਾਨੂੰ ਤਾਂ ਯਾਦ ਹੈ ਮੌਤ, ਬਹੁਤ ਵਧੀਆ ਗੱਲ। ਇਹਨੇ ਫਿਰ ਸੰਗਤ ਕੀਤੀ ਗੁਰੂ ਦੀ। ਗੁਰੂ ਦੀ ਸੰਗਤ ਕਰਨ ਕਰਕੇ ਇਹਦੀ ਵਡਿਆਈਆਂ ਸ਼ੁਰੂ ਹੋ ਗਈਆਂ, ਇਹਦੀ ਸਿਫਤ ਸਲਾਹ ਸ਼ੁਰੂ ਹੋ ਗਈ। ਭਾਵ ਕਿ ਬਹੁਤ ਲੋਕ ਇਹਦੇ ਨਾਲ ਜੁੜ ਗਏ ਤੇ ਇਹਦਾ ਕਾਰੋਬਾਰ ਵੀ ਚੱਲ ਪਿਆ। ਗੁਰੂ ਨਾਲ ਜੁੜਿਆ ਹੀ ਵਡਿਆਈਆਂ ਜੀ, ਗੁਰੂ ਤੋਂ ਬਗੈਰ ਕੋਈ ਵਡਿਆਈਆਂ ਨਹੀਂ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਪਾਤਸ਼ਾਹ ਬਣ ਜਾਂਦੇ ਜੀ ਉਹ। ਹੁਣ ਇਲਾਕੇ ਦੇ ਵਿੱਚ ਹਰ ਕੋਈ ਮੂਲਾ ਜੀ ਨੂੰ, ਭਾਈ ਮੂਲਾ ਜੀ ਨੂੰ ਜਾਣਦਾ ਹੈ, ਉਹਦਾ ਕਾਰੋਬਾਰ ਵੀ ਵੱਧਦਾ ਵੀ ਬੜਾ ਸਿਆਣਾ ਮਨੁੱਖ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ ਵੀ ਤੂੰ ਸਿਆਣਾ ਹੈ, ਚੰਗਾ ਹੈ। ਹੁਣ ਡੋਲਣ ਲੱਗਿਆ, ਥਿੜਕਣ ਲੱਗਿਆ, ਪਤਾ ਥੋੜਾ ਲੱਗਦਾ ਹੈ। ਮੈਂ ਕਈ ਵਾਰੀ ਸੋਚਦਾ ਵੀ ਗੁਰਮਤਿ ਦੀ ਜਿਹੜੀ ਪੱਗ ਡੰਡੀ ਉਹਨੂੰ ਐਸੀ ਹੈ ਨਾ, ਜੇ ਥੋੜਾ ਜਿਹਾ ਹੰਕਾਰ ਆਇਆ, ਥੋੜੀ ਜਿਹੀ ਮੈਂ ਆਈ, ਉਹਦੇ ਤਿਲਕ ਗਿਆ ਬਸ। ਬੜਾ ਸੰਭਲ ਕੇ ਚੱਲਣਾ ਪੈਂਦਾ ਹੈ ਗੁਰਮਤਿ ਦੀ ਪੱਗ ਡੰਡੀ ਤੇ ਤਾਂ।
ਹੁਣ ਵਡਿਆਈਆਂ ਸ਼ੁਰੂ ਹੋ ਗਈਆਂ। ਸਿਆਣਾ ਆਖਣ ਲੱਗ ਗਏ ਭਾਈ ਮੂਲਾ ਜੀ ਨੂੰ, ਕਾਰੋਬਾਰ ਬੜਾ ਵੱਧ ਗਿਆ, ਧਨ ਹੀ ਧਨ, ਪਦਾਰਥ ਹੀ ਪਦਾਰਥ ਘਰ 'ਚ ਜੁੜਨਾ ਸ਼ੁਰੂ ਹੋ ਗਿਆ। ਹੁਣ ਗੁਰੂ ਨਾਨਕ ਭੁੱਲਣ ਲੱਗ ਗਿਆ ਉਹਨੂੰ। ਦੂਜੀ ਉਦਾਸੀ ਪੂਰੀ ਕਰਕੇ ਗੁਰੂ ਸਾਹਿਬ ਜੀ ਜਦੋਂ ਵਾਪਸੀ ਤੇ ਆ ਰਹੇ ਨਾ, ਇਹਨੂੰ ਮਿਲਣ ਲਈ ਗਏ ਭਾਈ ਮੂਲਾ ਜੀ ਨੂੰ। ਹੁਣ ਗੁਰੂ ਸਾਹਿਬ ਜੀ ਇਲਾਕੇ ਤੋਂ ਬਾਹਰ ਬੈਠੇ, ਸਾਹਿਬ ਨੇ ਵੀ ਸ਼ਰਧਾਲੂ ਆਪਣੇ ਨਾਲ ਰਿਹਾ ਵੀ ਉਹ ਆਏਗਾ। ਕਾਫੀ ਸਮਾਂ ਬਤੀਤ ਗਏ, ਭਾਈ ਮੂਲਾ ਜੀ ਆਏ ਨਹੀਂ। ਘਰ ਵਾਲੀ ਕਹਿੰਦੀ ਹੈ ਵੀ ਹੁਣ ਤੁਸੀਂ ਜਾਇਓ ਨਾ, ਪਹਿਲਾਂ ਤਾਂ ਕਾਰੋਬਾਰ ਨਹੀਂ ਸੀ ਤਾਂ ਕਰਕੇ ਤੁਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਤਾਂ ਕਾਰੋਬਾਰ ਬੜਾ ਹੋ ਗਿਆ, ਕੰਮ ਕਾਜ ਬੜਾ ਹੋ ਗਿਆ, ਕੌਣ ਸਾਂਭੇਗਾ ਇਹ ਹਿਸਾਬ ਕਿਤਾਬ ਕਿਹੜਾ ਸਾਂਭੇਗਾ, ਤੁਸੀਂ ਰਹਿਣ ਦਿਓ, ਜਾਇਓ ਨਾ। ਹੁਣ ਹੁਣ ਮਾਇਆ ਨੇ ਦੂਰ ਕਰਤਾ ਜੀ, ਮਾਇਆ ਤੋਂ ਦੂਰ, ਮਾਇਆ ਕਰਕੇ ਦੂਰੀਆਂ ਪੈ ਗਈਆਂ ਨਾਮ ਤੋਂ, ਗੁਰੂ ਤੋਂ। ਗੁਰੂ ਨਾਨਕ ਪਾਤਸ਼ਾਹ ਜੀ ਉਡੀਕਦੇ, ਇਹ ਤਾਂ ਵਡਿਆਈ ਹੈ ਨਾ ਗੁਰੂ ਦੀ। ਹੁਣ ਗੁਰੂ ਸਾਹਿਬ ਜੀ ਮਹਾਰਾਜ ਜੀ ਆਪ ਚੱਲੇ ਉਹਦੇ ਘਰ ਵੀ ਉਹ ਆਇਆ ਕਿਉਂ ਨਹੀਂ। ਤੇ ਕਈਆਂ ਦੀ ਪ੍ਰਸਿੱਧੀ ਹੋ ਜਾਵੇ ਤੇ ਉਹ ਜਾਂਦੇ ਨਹੀਂ ਹੈ ਕਦੇ ਵੀ। ਇਹ ਤਾਂ ਗੁਰੂ ਸਾਹਿਬ ਦੀ ਵਡਿਆਈ ਹੈ ਨਾ ਸਭ ਤੋਂ ਵੱਡੀ। ਇਹ ਤਾਂ ਬੜਾ ਨਿਰਾਲਾ ਸੁਭਾਅ ਹੈ ਗੁਰੂ ਦਾ ਵੀ ਗੁਰੂ ਸਾਹਿਬ ਜੀ ਖੁਦ ਚੱਲੇ ਉਹਨੂੰ ਮਿਲਣ ਵਾਸਤੇ। ਗੁਰੂ ਸਾਹਿਬ ਜੀ ਆਪ ਜੀ ਗਏ। ਜਦੋਂ ਵੇਖਿਆ ਗੁਰੂ ਸਾਹਿਬ ਗੁਰੂ ਸਾਹਿਬ ਜੀ ਆ ਰਹੇ ਤੇ ਭਾਈ ਮੂਲਾ ਜੀ ਲੁੱਕ ਜਾਂਦੇ ਘਰ। ਬਸ ਮਾਇਆ ਕਰਕੇ ਲੁਕਦਾ ਫਿਰਦਾ ਮਨੁੱਖ। ਜਦੋਂ ਕਹਿੰਦਾ ਨਾ ਸਮਾਂ ਨਹੀਂ ਤਾਂ ਸਮਝੋ ਲੁੱਕ ਹੀ ਰਿਹਾ ਉਹ ਤਾਂ। ਕੰਮ ਕਾਜ ਬੜਾ ਜੀ, ਜਪਜੀ ਸਾਹਿਬ ਹੁੰਦਾ ਨਹੀਂ, ਸਾਹਿਬ ਕਦੇ ਲੁਕਦਾ ਹੀ ਪਿਆ ਮੇਰੇ ਤੋਂ, ਦੂਰ ਹੀ ਹੋ ਰਿਹਾ। ਵਕਤ ਨਹੀਂ ਹੁੰਦਾ ਜੀ ਬਾਣੀ ਪੜ੍ਹਨ ਦਾ, ਗੁਰੂ ਘਰ ਆਉਣ ਦਾ। ਸਾਹਿਬ ਕਹਿੰਦੇ ਲੁੱਕ ਹੀ ਰਿਹਾ ਤੂੰ, ਮਾਇਆ ਹੀ ਲੁਕਾ ਰਹੀ ਹੈ ਨਾ। ਹੁਣ ਮਾਇਆ ਨੇ ਵੇਖੋ ਕੈਸੀ ਮੱਤ ਮਾਰੀ ਜੀ, ਗੁਰੂ ਉਹਦੇ ਘਰ ਕੋਲ ਖੜਾ ਹੈ ਫਿਰ ਵੀ ਲੁਕਿਆ ਬੈਠਾ ਉਹ। ਹੁਣ ਇਸ ਤੋਂ ਵੱਡੀ ਗੱਲ ਕਿਹੜੀ ਹੋ ਸਕਦੀ ਵੀ ਗੁਰੂ ਘਰ ਕੋਲ ਖੜਾ, ਦਰਵਾਜ਼ੇ ਕੋਲ ਖੜਾ ਹੈ। ਇਸ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ ਵੀ ਗੁਰੂ ਭਾਈ ਮੂਲਾ ਜੀ ਦੇ ਦਰਵਾਜ਼ੇ ਕੋਲ ਖੜਾ ਹੈ, ਤੇ ਇਸ ਤੋਂ ਮੰਦਭਾਗੀ ਵੀ ਨਹੀਂ ਕੋਈ ਹੋਰ ਗੱਲ ਹੋ ਸਕਦੀ ਕਿ ਭਾਈ ਮੂਲਾ ਜੀ ਲੁੱਕ ਕੇ ਬੈਠੇ ਅੰਦਰ। ਇਸ ਤੋਂ ਵੱਡੀ ਮੰਦਭਾਗੀ ਗੱਲ ਕਿਹੜੀ ਹੋ ਸਕਦੀ ਹੈ? ਮੰਦੇ ਭਾਗ ਕਿਹੜੇ ਹੋ ਸਕਦੇ ਇਸ ਤੋਂ ਵੱਡੇ ਵੀ ਅੰਦਰ ਲੁੱਕ, ਗੁਰੂ ਬਾਹਰ ਖੜਾ ਹੈ।
ਮੈਂ ਤਾਂ ਕਈ ਵਾਰੀ, ਮਾਫ ਕਰਿਓ, ਮੈਂ ਸ਼ਬਦ ਵਰਤ ਰਿਹਾ, ਮੈਂ ਸੋਚਦਾ ਕਈ ਵਾਰੀ ਮਨੁੱਖ ਆਉਂਦਾ ਨਾ ਜੀ, ਬਾਹਰੋਂ ਹੀ ਮੱਥਾ ਟੇਕ ਕੇ ਭੱਜ ਜਾਂਦਾ ਹੈ, ਸਮਾਂ ਨਹੀਂ ਹੈ, ਸਮਾਂ ਨਹੀਂ ਹੈ। ਇਸ ਤੋਂ ਵੱਡੀ ਮੰਦਭਾਗੀ ਕਿਹੜੀ ਗੱਲ ਹੋ ਸਕਦੀ ਹੈ ਵੀ ਗੁਰੂ ਦੇ ਦਰ ਕੋਲ ਆ ਕੇ ਵੀ ਗੁਰੂ ਨੂੰ ਨਹੀਂ ਮਿਲ ਸਕਿਆ, ਗੁਰੂ ਦੇ ਕੋਲ ਆ ਕੇ ਵੀ ਗੁਰੂ ਨੂੰ ਨਹੀਂ ਮਿਲ ਸਕਿਆ। ਇਹ ਮਾਇਆ ਹੀ ਤਾਂ ਹੈ ਜੀ ਜੋ ਦੂਰ ਕਰਦੀ ਹੈ। ਮਹਿਸੂਸ ਕਰਿਓ, ਮੈਂ ਬੇਨਤੀ ਕਰ ਰਿਹਾ ਵੀ ਗੁਰੂ ਦਰਵਾਜ਼ੇ ਕੋਲ ਖੜਾ ਹੈ। ਗੁਰੂ ਸਾਹਿਬ ਜੀ ਪੁੱਛਦੇ ਪਈ ਭਾਈ ਮੂਲਾ ਜੀ ਕਿੱਥੇ ਨੇ? ਉਹ ਕਹਿੰਦੇ ਘਰ ਹੈ ਨਹੀਂ। ਗੁਰੂ ਸਾਹਿਬ ਜੀ ਕਹਿੰਦੇ ਸਾਰੇ ਤਾਂ ਆਖ ਰਹੇ ਵੀ ਭਾਈ ਮੂਲਾ ਜੀ ਤਾਂ ਘਰ ਨੇ। ਕਹਿੰਦੇ ਮੈਂ ਕਿਹੜਾ ਝੂਠ ਬੋਲ ਰਹੀ ਹਾਂ ਬਾਬਾ ਜੀ? ਸਾਹਿਬ ਕਹਿੰਦੇ ਮੁੱਖ ਤੋਂ ਤਾਂ ਲੱਗਦਾ ਤੂੰ ਝੂਠ ਹੀ ਬੋਲਦੀ ਹੈ, ਤੇਰੇ ਚਿਹਰੇ ਤੋਂ ਲੱਗਦਾ, ਗੁਰੂ ਤੋਂ ਕੀ ਛੁਪਾ ਜੀ। ਗੁਰੂ ਸਾਹਿਬ ਜੀ ਫਿਰ ਵੀ ਆਖਦੇ ਭਾਈ ਮੂਲਾ ਜੀ ਆ ਜਾਓ, ਕੋਈ ਨਹੀਂ ਗਲਤੀ ਹੋ ਜਾਂਦੀ ਹੈ। ਗੁਰੂ ਸਾਹਿਬ ਤੋਂ ਆਵਾਜ਼ ਮਾਰਦੇ ਹੈ ਜੀ, ਅਸੀਂ ਅਣਸੁਣਿਆ ਕਰਦੇ, ਗੁਰੂ ਨਹੀਂ ਆਵਾਜ਼ ਮਾਰਦਾ? ਚਾਰ ਵਜੇ ਵੀ ਆਵਾਜ਼ ਮਾਰਦਾ ਹੀ ਹੈ ਗੁਰੂ। ਗੁਰੂ ਨਹੀਂ ਆਖਦਾ ਵੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ, ਵੀ ਆਵੋ ਤੁਸੀਂ, ਆਵਾਜ਼ ਤਾਂ ਮਾਰਦੇ ਗੁਰੂ। ਜੇ ਅਣਸੁਣਿਆ ਕਰ ਦਿੰਦੇ ਤੇ ਇਹਦਾ ਮਤਲਬ ਅਸੀਂ ਉਹ ਗੱਲ ਨੂੰ ਕਬੂਲ ਨਹੀਂ ਕਰਨਾ ਚਾਹੁੰਦੇ, ਸਾਡਾ ਮਨ ਨਹੀਂ ਮੰਨਦਾ। ਗੁਰੂ ਸਾਹਿਬ ਜੀ ਕਹਿੰਦੇ ਭਾਈ ਮੂਲਾ ਜੀ ਕੋਈ ਗੱਲ ਨਹੀਂ ਆ ਜਾਓ, ਗਲਤੀ ਹੋ ਜਾਂਦੀ ਹੈ। ਪਰ ਨਹੀਂ, ਮਾਇਆ ਕਿੱਥੇ ਆਣ ਦਿੰਦੀ ਜੀ। ਜਿੱਥੇ ਲੁਕਿਆ ਸੀ ਇਤਿਹਾਸਕਾਰ ਆਖਦੇ ਸੱਪ ਨੇ ਡੰਗ ਮਾਰਤਾ, ਤੜਫਦਾ ਬਾਹਰ ਆਇਆ। ਪਤਨੀ ਵੀ ਆਖਦੀ ਬਚਾਓ ਮੇਰੇ ਪਤੀ ਨੂੰ। ਗੁਰੂ ਸਾਹਿਬ ਜੀ ਕਹਿੰਦੇ ਦੁਨਿਆਵੀ ਤੌਰ ਤੇ ਤਾਂ ਸੱਪ ਨੇ ਹੁਣ ਡੰਗ ਮਾਰਿਆ ਭਾਈ ਮੂਲਾ ਜੀ, ਮਾਇਆ ਨੇ ਤਾਂ ਬਹੁਤ ਪਹਿਲਾਂ ਹੀ ਤੈਨੂੰ ਡੰਗ ਮਾਰਤਾ ਸੀ। ਤਾਂ ਹੀ ਗੁਰੂ ਤੋਂ ਭੱਜਦਾ ਫਿਰਦਾ ਹੈ, ਤਾਂ ਹੀ ਗੁਰੂ ਤੋਂ ਦੂਰੀਆਂ ਪਾਨਾ ਫਿਰਦਾ ਹੈ। ਮੌਤ ਰੂਪੀ ਡੰਗ ਤਾਂ ਹੁਣ ਵੱਜਿਆ ਤੈਨੂੰ, ਮਾਇਆ ਰੂਪੀ ਸੱਪ ਨੇ ਤਾਂ ਪਹਿਲਾਂ ਹੀ ਤੈਨੂੰ ਡੰਗ ਮਾਰਤਾ ਸੀ, ਇਸ ਲਈ ਤਾਂ ਤੂੰ ਗੁਰੂ ਨੂੰ ਵੇਖ ਕੇ ਅੰਦਰ ਲੁੱਕ ਗਿਆ। ਕਾਲ ਨਾ ਆਵੇ ਮੂੜੇ ਚੀਤ। ਜਦੋਂ ਮਾਇਆ 'ਚ ਡਿੱਗਦਾ ਫਿਰ ਕੁਝ ਨਹੀਂ ਖਿਆਲ ਆਉਂਦਾ, ਫਿਰ ਨਹੀਂ ਖਿਆਲ ਆਉਂਦਾ ਵੀ ਜਪਜੀ ਸਾਹਿਬ ਜ਼ਰੂਰੀ ਹੈ ਪੜ੍ਹਨਾ, ਫਿਰ ਖਿਆਲ ਨਹੀਂ ਆਉਂਦਾ ਵੀ ਅੰਮ੍ਰਿਤ ਪਾਨ ਕਰਨਾ ਜ਼ਰੂਰੀ ਹੈ। ਜਦੋਂ ਮਾਇਆ 'ਚ ਡਿੱਗਿਆ ਮਨੁੱਖ, ਫਿਰ ਨਹੀਂ ਖਿਆਲ ਆਉਂਦਾ ਵੀ ਖੰਡੇ ਬਾਟੇ ਦੀ ਪੌਲ ਵੀ ਜ਼ਰੂਰੀ ਹੈ। ਫਿਰ ਵਿਸਰਦਾ ਮਾਇਆ ਕਰਕੇ। ਜੇ ਅਸੀਂ ਦੂਰੀਆਂ, ਮਾਫ ਕਰਿਓ, ਜੇ ਅਸੀਂ ਦੂਰੀਆਂ ਪਾ ਰਹੇ ਹਾਂ ਨਾਮ ਤੋਂ, ਬਾਣੀ ਤੋਂ, ਅੰਮ੍ਰਿਤ ਤੋਂ ਅਸੀਂ ਦੂਰ ਪਾ ਰਹੇ ਹਾਂ, ਦੂਰੀਆਂ ਪਾ ਰਹੇ ਹਾਂ, ਖੰਡੇ ਬਾਟੇ ਦੀ ਪੌਲ ਤੋਂ ਦੂਰੀਆਂ ਪਾ ਰਹੇ ਹਾਂ, ਪੰਜ ਕਕਾਰਾਂ ਤੋਂ ਦੂਰੀਆਂ ਪਾ ਰਹੇ ਹਾਂ, ਉਹਦਾ ਕਾਰਨ ਕੀ ਹੈ? ਮਾਇਆ ਹੀ ਹੈ ਨਾ। ਮਾਇਆ ਕਰਕੇ ਦੂਰ ਹੋ ਰਹੇ ਹਾਂ। ਮੈਂ ਬੇਨਤੀ ਕਰ ਰਿਹਾ ਸਾਂ, ਜਦੋਂ ਮਾਇਆ 'ਚ ਡਿੱਗ ਜਾਂਦਾ ਹੈ ਨਾ ਮਨੁੱਖ, ਫਿਰ ਭੱਜਦਾ ਸੱਚ ਤੋਂ, ਫਿਰ ਸੰਗ ਸਹਾਈ ਸੋ ਆਵੈ ਨ ਚੀਤ, ਜੋ ਬੈਰਾਈ ਤਾਂ ਸਿਉ ਪ੍ਰੀਤ। ਜਿਹੜੀ ਮਾਇਆ ਨੇ ਇਹਨੂੰ ਬੁਰਾ ਬਣਾਉਣ ਦੇ ਨਾਲ ਪ੍ਰੀਤ ਪ੍ਰੇਮ ਪਾ ਕੇ ਬੈਠਾ ਮਨੁੱਖ। ਇਸ ਲਈ ਗੁਰੂ ਸਾਹਿਬ ਜੀ ਮਹਾਰਾਜ ਜੀ ਸਮਝਾ ਰਹੇ ਹੈ ਵੀ ਨਾਮ ਰਿਓ ਸਾਧੂ ਰਿਓ ਭਾਈ, ਆਹੀ ਰਹਿਣਾ ਤੇ ਇੰਨੇ ਨਿਭਣਾ ਸਾਡੇ ਨਾਲ। ਪਰ ਥੋੜਾ ਜਿਹਾ ਵਿਚਾਰ ਕੇ ਦੇਖੋ ਵੀ ਇਸ ਜਗਤ ਵਿੱਚ ਰਹਿ ਕੇ ਕਿੰਨਾ ਕੁ ਨਾਮ ਜਪਿਆ, ਫਿਰ ਇਸ ਮੰਤਰ ਨੂੰ ਕਿੰਨਾ ਕੁ ਇਕੱਠਾ ਕੀਤਾ ਸੀ, ਇਕੱਤਰ ਕੀਤਾ। ਹਰ ਬਿਨ ਤੇਰੋ ਕੋ ਨਾ ਸਹਾਈ, ਕਾਕੀ ਮਾਤ ਪਿਤਾ ਸੁਤ ਬਨਤਾ ਕੋ ਕਾਹੂ ਕੋ ਭਾਈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਉਤਲੀ ਗੱਲ 'ਚ ਸਮਝਾਤਾ, ਭਾਈ ਨਾਮ ਤੋਂ ਬਗੈਰ ਕਿਸੇ ਨੇ ਸਹਾਈ ਨਹੀਂ ਹੋਣਾ। ਕਿਹੜੀ ਮਾਤਾ, ਕਿਹੜੀ ਪਿਤਾ, ਕਿਹੜਾ ਪਿਤਾ, ਕਿਹੜਾ ਭਾਈ, ਕਿਹੜੀ ਇਸਤਰੀ। ਹੁਣ ਗੁਰੂ ਸਾਹਿਬ ਜੀ ਨੇ ਮਾਤਾ ਪਿਤਾ ਦੀ ਗੱਲ ਕੀਤੀ, ਭਰਾ ਦੀ ਗੱਲ ਕੀਤੀ, ਇਸਤਰੀ ਦੀ ਗੱਲ ਕੀਤੀ। ਇਸ ਤੋਂ ਇਲਾਵਾ ਜਿਹੜੇ ਰਿਸ਼ਤੇ ਕਿ ਉਹ ਨਿਭਣਗੇ? ਉਹ ਵੀ ਨਹੀਂ ਨਿਭਣੇ। ਅੰਤ ਵੇਲੇ ਤਾਂ ਉਹਨਾਂ ਨੇ ਵੀ ਨਹੀਂ ਸਾਥ ਦੇਣਾ। ਪਰ ਇਹਨਾਂ ਦਾ ਜ਼ਿਕਰ ਤਾਂ ਕੀਤਾ, ਇਹ ਕਰੀਬੀ ਰਿਸ਼ਤੇ ਨੇ। ਇਹਨਾਂ ਰਿਸ਼ਤਿਆਂ ਦੇ ਵਿੱਚ ਮਨੁੱਖ ਬਹੁਤਾ ਸਮਾਂ ਬਤੀਤ ਕਰਦਾ ਹੈ। ਮਾਤਾ ਹੈ, ਪਿਤਾ ਹੈ, ਪਤਨੀ ਹੈ ਤੇ ਭਰਾ ਨੇ। ਇਹਨਾਂ ਵਿੱਚ ਬਹੁਤਾ, ਇਹਨਾਂ ਦੇ ਬਹੁਤੇ ਕਰੀਬ ਹੈ ਮਨੁੱਖ। ਇਹਨਾਂ ਵਿੱਚ ਜ਼ਿਆਦਾ ਪ੍ਰੇਮ ਰੁੱਝਦਾ ਹੈ, ਪ੍ਰੇਮ ਬਣਦਾ ਹੈ। ਤਾਂ ਕਰਕੇ ਗੁਰੂ ਸਾਹਿਬ ਜੀ ਨੇ ਕਿਹਾ ਰਿਸ਼ਤੇ ਭਾਵੇਂ ਹੋਰ ਵੀ ਹੋਣ, ਨਿਭਣਾ ਕੁਝ ਵੀ ਨਹੀਂ ਹੈ ਨਾਲ। ਅੰਤਲੇ ਵੇਲੇ ਨਾਲ ਕਿਸੇ ਨੇ ਨਹੀਂ ਜਾਣਾ। ਪਰ ਜ਼ਿਆਦਾਤਰ ਗੁਰੂ ਸਾਹਿਬ ਨੇ ਮਾਤਾ ਪਿਤਾ, ਭਰਾ, ਇਸਤਰੀ ਬਨਤਾ, ਇਹਨਾਂ ਦਾ ਜ਼ਿਕਰ ਤਾਂ ਕੀਤਾ ਕਿਉਂਕਿ ਇਹਨਾਂ 'ਚ ਜ਼ਿਆਦਾ ਸਮਾਂ ਬਤੀਤ ਹੁੰਦਾ ਮਨੁੱਖ ਦਾ। ਗੁਰੂ ਸਾਹਿਬ ਜੀ ਕਹਿੰਦੇ ਇਹ ਨਾ ਸਮਝੀ ਠੀਕ ਹੈ ਤੇਰੀ ਮਾਂ ਨੇ ਤੈਨੂੰ ਪਾਲਿਆ ਏ, ਦੇਖਿਆ ਏ, ਤੇਰੀ ਲੋੜ ਪੂਰੀ ਕੀਤੀ ਹੈ, ਜੇ ਤੂੰ ਢਿੱਲਾ ਮੱਠਾ ਵੀ ਉੱਥੇ ਵੀ ਤੇਰਾ ਸਾਥ ਦਿੱਤਾ ਤੇਰੀ ਮਾਂ ਨੇ, ਪਰ ਇਹ ਨਹੀਂ ਵੀ ਅੰਤਲਾ ਸਮਾਂ ਆਏਗਾ ਤੂੰ ਆਖੇ ਉਦੋਂ ਵੀ ਮੇਰੀ ਮਾਂ ਸਾਥ ਦੇਗੀ। ਨਹੀਂ, ਅੰਤਲੇ ਵੇਲੇ ਤੇ ਨਾ ਮਾਤਾ ਨਾ ਪਿਤਾ ਸਾਥ ਥੋੜਾ ਦੇਣਾ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ। ਮਨ ਦੀ ਗੱਲ ਹੈ, ਆ ਰਿਸ਼ਤੇ ਤਾਂ ਤਨ ਨਾਲ ਜੁੜੇ ਹੋਏ ਨੇ, ਚਾਹੇ ਮਾਤਾ ਹੈ ਪਿਤਾ ਹੈ, ਤਨ ਕਰਕੇ ਜੁੜੇ ਹੈ ਨਾ। ਤਨ ਨੇ ਬਿਨਸਣਾ, ਰਿਸ਼ਤੇ ਵੀ ਖਤਮ ਹੋ ਜਾਣੇ ਸਾਰੇ। ਜਦੋਂ ਤਨ ਨੇ ਸੜਨਾ ਹੈ, ਮਾਫ ਕਰੋ, ਰਿਸ਼ਤਾ ਵੀ ਸੜ ਜਾਏਗਾ, ਉਦੋਂ ਰਿਸ਼ਤੇ ਵੀ ਸੜ ਜਾਣਗੇ ਜਿਨ੍ਹਾਂ ਨਾਲ ਸੀ। ਗੱਲ ਤਾਂ ਮਨ ਦੀ ਹੈ। ਸਾਹਿਬ ਜੀ ਕਹਿੰਦੇ ਮਨਾ ਤੇਰਾ ਭਰਮ ਤੇ ਭੁਲੇਖਾ, ਮਾਤਾ ਪਿਤਾ ਇਹਨਾਂ ਨੇ ਸਾਥ ਥੋੜਾ ਦੇਣਾ, ਤੇਰਾ ਤਾਂ ਨਾਮ ਨੇ ਸਾਥ ਦੇਣਾ ਹੈ। ਕਾਕੀ ਮਾਤ ਪਿਤਾ ਸੁਤ ਬਨਤਾ, ਕੋ ਕਾਹੂ ਕੋ ਭਾਈ। ਧਨ ਧਰਨੀ ਅਰ ਸੰਪਤ ਸਗਰੀ, ਜੋ ਮਾਨਿਓ ਅਪਨਾਈ। ਧਨ, ਜ਼ਮੀਨ ਜਾਇਦਾਦ, ਪਦਾਰਥ ਜਿਹਨੂੰ ਤੂੰ ਆਪਣਾ ਸਮਝੀ ਬੈਠਾ, ਤਨ ਛੁੱਟੈ ਕਛ ਸੰਗ ਨਾ ਚਾਲਿਓ, ਕਹਾਂ ਤਾਹੇ ਲਪਟਾਈ। ਤਨ ਦੇ ਵਿੱਚੋਂ ਜਦੋਂ ਜੋਤ ਨੇ ਨਿਕਲਣੀ ਹੈ, ਉਦੋਂ ਕੁਝ ਵੀ ਨਾਲ ਨਹੀਂ ਜਾਣਾ। ਕਿਉਂ ਇਹਨਾਂ ਵਿੱਚ ਲਪਟਿਆ ਹੋਇਆ ਹੈ? ਕਿਉਂ ਇਹਨਾਂ ਦੇ ਵਿੱਚ ਫਸਿਆ ਹੋਇਆ ਹੈ? ਕਿਉਂ ਹਰ ਵਕਤ ਤੇਰੀ ਸੂਰਤ ਇਹਨਾਂ ਮਾਇਆ ਵਿੱਚ ਹੀ ਜੁੜੀ ਹੋਈ ਹੈ, ਸਾਖ ਸੰਬੰਧੀਆਂ 'ਚ ਹੀ ਜੁੜੀ ਹੋਈ ਹੈ? ਜਦੋਂ ਤਨ ਨੇ ਬਿਨਸਣਾ, ਇਸ ਤਨ ਨੇ ਖਾਲੀ ਹੋਣਾ ਅੰਦਰੋਂ, ਤੇ ਸਾਹਿਬ ਕਹਿੰਦੇ ਉਦੋਂ ਕੁਝ ਵੀ ਨਾਲ ਨਹੀਂ ਜਾਣਾ, ਉਦੋਂ ਕੁਝ ਵੀ ਨਿਭਣਾ ਨਹੀਂ ਹੈ। ਤੇ ਨਿਭਣਾ ਕੀ ਹੈ? ਹਰ ਬਿਨ ਤੇਰੋ ਕੋ ਨਾ ਸਹਾਈ। ਹਰੀ ਦਾ ਨਾਮ, ਪਰਮਾਤਮਾ ਦਾ ਨਾਮ, ਉਹਨੇ ਨਿਭਣਾ ਬਸ। ਇਸ ਲਈ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ, ਨਾਮ ਰਹਿਓ ਸਾਧੂ ਰਹਿਓ। ਰਾਮ ਗਿਓ ਰਾਵਣ ਗਿਓ ਜਾ ਕੋ ਬੋ ਪਰਵਾਰ। ਸਾਹਿਬ ਕਹਿੰਦੇ ਸਭ ਚਲੇ ਗਏ। ਫਿਰ ਬਾਅਦ ਚ ਦੱਸਿਆ ਵੀ ਰਹਿਣਾ ਕੀ ਹੈ। ਜਿਨ੍ਹਾਂ ਕੋਲ ਬਹੁਤ ਸੀ ਧਨ ਦੌਲਤ ਪਦਾਰਥ, ਤੇ ਉਹਨਾਂ ਸ਼ਖਸਾਂ ਦੀ ਗੱਲ ਹੈ ਵੀ ਜਿਨ੍ਹਾਂ ਕੋਲ ਕੋਈ ਕਮੀ ਨਹੀਂ ਸੀ। ਸਾਹਿਬ ਕਹਿੰਦੇ ਉਹ ਵੀ ਤਾਂ ਚਲੇ ਗਏ ਨਾ, ਉਹ ਵੀ ਤਾਂ ਸੰਸਾਰ ਤੋਂ ਚਲੇ ਗਏ। ਰਹਿਣਾ ਕੀ ਹੈ ਇੱਥੇ, ਨਿਭਣਾ ਕੀ ਹੈ? ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਆ ਗੁਰੂ ਦੀ ਸੰਗਤ ਕਰ ਰਹੇ ਹਾਂ, ਗੁਰੂ ਕੋਲ ਬੈਠ ਰਹੇ ਹਾਂ, ਨਾਮ ਜਪ ਰਹੇ ਹਾਂ, ਇੰਨੇ ਤਾਂ ਨਿਭਣਾ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਸਾਹਿਬ ਜੀ ਕਿ ਦੁਨੀਆ ਵਿੱਚ ਜਿਨ੍ਹਾਂ ਨੇ ਜਪਿਆ ਏ ਉਹਨਾਂ ਦੇ ਨਾਲ ਨਾਮ ਨਿਭ ਗਿਆ ਏ, ਤੇ ਜਿਨ੍ਹਾਂ ਨੇ ਨਹੀਂ ਜਪਿਆ ਸਾਹਿਬ ਜੀ ਕਹਿੰਦੇ ਉਹ ਫਿਰ ਖਾਲੀ ਚਲੇ ਗਏ।
ਫਿਰ ਉਹ ਪ੍ਰਵਾਨ ਨਹੀਂ ਹੋ ਸਕੇ ਦਰਗਾਹ 'ਚ, ਉਹਨਾਂ ਨੂੰ ਕੋਈ ਥਾਂ ਨਹੀਂ ਮਿਲੀ ਉਸ ਪਰਮਾਤਮਾ ਦੇ ਦਰ ਦੇ ਵਿੱਚ ਜਿਨ੍ਹਾਂ ਨੇ ਨਾਮ ਨਹੀਂ ਜਪਿਆ। ਇਸ ਲਈ ਸਾਹਿਬ ਜੀ ਕਹਿੰਦੇ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਇਸ ਲਈ ਥੋੜਾ ਜਿਹਾ ਵਿਚਾਰ ਕੇ ਚੱਲੀਏ। ਠੀਕ ਹੈ, ਅਸੀਂ ਦੁਨਿਆਵੀ ਪਦਾਰਥ ਇਕੱਤਰ ਕਰਦੇ ਹਾਂ ਲੋੜ ਲਈ, ਪਰ ਨਾਮ ਵੀ ਇਕੱਠਾ ਕਰਨਾ ਜ਼ਰੂਰੀ ਹੈ। ਗੁਰੂ ਦੀ ਬਾਣੀ ਨਾਲ ਜੁੜਨਾ ਵੀ ਬਹੁਤ ਜ਼ਰੂਰੀ ਹੈ। ਬਾਕੀ ਸਭ ਕੁਝ ਇੱਥੇ ਬਿਨਸ ਜਾਣਾ ਹੈ, ਇੱਥੇ ਰਹਿ ਜਾਣਾ ਹੈ, ਨਾਲ ਜਾਣਾ ਹੈ ਸਾਡੇ ਵੱਲੋਂ ਕੀਤੀ ਹੋਈ ਨਾਮ ਦੀ ਕਮਾਈ ਨੇ। ਜੋ ਅਸੀਂ ਬਾਣੀ ਪੜ੍ਹਦੇ ਹਾਂ, ਨਾਮ ਜਪਦੇ ਹਾਂ, ਸਮਾਂ ਕੱਢਦੇ ਹਾਂ, ਇਹ ਸਮਾਂ ਹੀ ਥਾਂ ਪਾਣਾ, ਲੇਖਿਆਂ 'ਚ ਲਿਖਿਆ ਜਾਣਾ, ਇਹਨੇ ਹੀ ਸਾਨੂੰ ਪ੍ਰਵਾਨ ਕਰਾਉਣਾ। ਇਸ ਲਈ ਨਾਮ ਲਈ ਸਮਾਂ ਕੱਢੀਏ ਸੀ, ਵਕਤ ਕੱਢਿਆ ਕਰੀਏ, ਗੁਰੂ ਦੇ ਚਰਨਾਂ 'ਚ ਆਇਆ ਕਰੀਏ ਸੀ, ਗੁਰੂ ਦੀ ਸੰਗਤ ਕਰਿਆ ਕਰੀਏ। ਕਿਉਂਕਿ ਮੈਂ ਬੇਨਤੀ ਆਰੰਭਤਾ ਤੋਂ ਕੀਤੀ ਸੀ, ਇੱਕ ਸਫ਼ਰ ਅਸੀਂ ਸਾਰਿਆਂ ਨੇ ਕਰਨਾ ਘਰ ਤੋਂ ਸ਼ਮਸ਼ਾਨ ਭੂਮੀ ਤੱਕ ਦਾ, ਇਹ ਸਫ਼ਰ ਸਾਰਿਆਂ ਨੇ ਹੀ ਕਰਨਾ ਹੈ। ਇਸ ਲਈ ਨਾਮ ਨਿਭ ਜਾਵੇ ਸਾਡੇ ਨਾਲ, ਬੰਦਗੀ ਨਿਭ ਜਾਵੇ, ਉਹਦੇ ਲਈ ਅਸੀਂ ਸਮਾਂ ਕੱਢਿਆ ਕਰੀਏ, ਵਕਤ ਕੱਢਿਆ ਕਰੀਏ, ਤਾਂ ਕਿ ਸਾਡਾ ਲੋਕ ਵੀ ਸਵਰੇ ਤੇ ਪਰਲੋਕ ਵੀ ਸਵਰ ਜਾਵੇ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਰੋਜ਼ ਦੀ ਤਰ੍ਹਾਂ।